ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਕੋਟ ਕਰੋੜ ਖੁਰਦ, ਜ਼ਿਲਾ ਫਿਰੋਜਪੁਰ, ਤਹਿਸੀਲ ਤਲਵੰਡੀ ਭਾਈ। ਦੋਸਤੋ, ਸਟੇਸ਼ਨ ਵਾਲੀ ਤਲਵੰਡੀ ਵੀ ਕਹਿੰਦੇ ਆ ਤੇ ਸੰਦਾਂ ਵਾਲੀ ਤਲਵੰਡੀ ਵੀ ਕਹਿੰਦੇ ਆ। ਅੱਜ ਦੀ ਵੀਡੀਓ 'ਚ jersey ਦਿਖਾਉਣੀ ਹੈ ਜੀ, ਤਾਜੀ ਸੂਈ ਸਵਾਈ, ਤੇ ਗੱਲਬਾਤ ਆਪਾਂ ਵੀਰ ਨਾਲ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਆਪਦੀ ਤਸੱਲੀ ਨਾਲ ਖਰੀਦ ਲਿਓ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਂ ਰਣਜੀਤ ਸਿੰਘ।
ਠੀਕ ਹੈ ਜੀ।
ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਨੇੜੇ ਸੰਦਾਂ ਵਾਲੀ ਸਟੇਸ਼ਨ ਵਾਲੀ ਤਲਵੰਡੀ ਵੱਜਦੀ ਆ।
ਹਾਂਜੀ ਹਾਂਜੀ।
ਹਾਂ, ਇਹਦੇ ਨਾਲ ਇੱਕ ਕਿਲੋਮੀਟਰ ਤੇ ਪਿੰਡ ਹੈ।
ਠੀਕ ਹੈ ਜੀ। ਆਪਣੀ ਗਾਂ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ ਸੂਈ ਹੈ। ਕਿੰਨੇ ਦਿਨ ਸੂਈ ਨੂੰ ਹੋ ਗਏ ਜੀ?
ਇਹਨੂੰ ਹੋ ਗਏ ਹੋਣਗੇ ਅੱਠ ਤੋਂ ਦਸ ਦਿਨ ਸੂਈ ਨੂੰ।
ਠੀਕ ਆ। ਤੇ ਦੁੱਧ ਕਿੰਨਾ ਰੈਡੀ ਹੈ ਜੀ?
ਦੁੱਧ ਦਸ ਤੋਂ ਗਿਆਰਾਂ ਕਿਲੋ ਹੈ ਜੀ।
ਖੁੱਲਾ ਤਿਆਰ ਹੈ ਜੀ?
ਹਾਂ, ਖੀਰੀ ਵੱਛੀ ਆ, ਪਹਿਲੇ ਸੂਏ ਆ।
ਵਪਾਰ ਦਾ ਕੰਮ ਆ ਜੀ, ਘਰੇ ਰੱਖੇ ਪਸ਼ੂ?
ਇਹਦੀ ਇਹ ਘਰ ਦੀ ਆ ਆਪਣੀ।
ਠੀਕ ਆ। ਚਲਾਈਏ ਜੀ ਮਾੜੀ ਜੀ।
ਪੂਰੀ ਠੰਡੀ ਸੀਲ ਆ, ਕੋਈ ਉਹ ਨਹੀਂ।
ਪੜਾ ਲਓ ਬਈ ਮਾੜਾ ਜਿਹਾ। ਆਹ ਦੇਖ ਸਕਦੇ ਆ ਜੀ, ਸੀਲ ਸਾਊ ਬਥੇਰੀ ਆ। ਤੋਰ ਲਈ ਜੀ। ਮੁੱਠੀਆ ਥਣ ਲੱਗਿਆ, ਭੋਰਾ ਥਣਾ ਜੀ, ਫੋੜ ਛਾਂਗ ਨਹੀਂ ਜੀ। ਆਹ ਦੇਖ ਸਕਦੇ ਆ, ਆਹ ਦੇਖ ਸਕਦੇ ਆ, ਸੀਲ ਸਾਊ ਬਾਈ ਕਹਿੰਦਾ ਬਥੇਰੀ ਆ, ਦੇਖ ਸਕਦੇ ਆ।
ਹੂੰ। ਕੋਈ ਚੱਕਰ ਹੀ ਨਹੀਂ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖ ਸਕਦੇ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ ਜੀ। ਆਹ ਮਗਰ ਬੱਚਾ ਆ ਗਿਆ ਜੀ, ਬੱਚਾ ਮਗਰ ਵੱਛਾ ਆ ਗਿਆ ਜੀ।
ਬੱਚਾ ਮਗਰ ਜੀ।
ਹਾਂਜੀ ਬਾਈ ਜੀ, ਕੀ ਪ੍ਰਾਈਸ ਕਰਦੇ ਆ ਜੀ?
ਪ੍ਰਾਈਜ਼ ਯਾਰ ਆਪਾਂ ਇਕੱਤੀ ਹਜ਼ਾਰ ਰੁਪਇਆ ਮੁੱਲ ਕਰਦੇ ਆ ਇਹਦਾ, ਤੇ ਕੋਈ ਮੌਕੇ ਤੇ ਆ ਗਿਆ ਤਾਂ ਕੋਈ ਹਜ਼ਾਰ ਪੰਜ ਸੌ ਦਾ ਉੱਧਰ ਉੱਧਰ ਹੋ ਜਾਊਗਾ ਜੀ।
ਹਾਂਜੀ। ਮਾਨਤਾਨ ਕਰ ਦਾਂਗੇ ਮੌਕੇ ਤੇ।
ਹਾਂ, ਮਾਨਤਾਨ ਕਰ ਦਾਂਗੇ। ਤੇ ਮੁੱਲ ਇਕੱਤੀ ਹੈ।
ਆਪਣਾ ਨੰਬਰ ਦੱਸ ਦਈਏ ਜੀ।
ਨੰਬਰ ਅਠਾਨਵੇਂ ਪੰਜ ਛਪੰਜਾ ਜੀ ਚੌਵੀ ਅੱਠ ਸੌ ਚਾਰ।
ਠੀਕ ਠੀਕ ਹੈ ਜੀ। ਆਹ ਬਾਈ ਜੀ ਕੀ ਹੋਇਆ ਜੀ, ਇਹ ਕਿਵੇਂ ਗੱਲ?
ਇਹ ਕਿਤੇ ਸੀਗੀ ਇਹਦੇ ਇਹ ਉਹਦੇ ਨਾਲ ਨਾ ਤੇ ਖਹਿ ਗਈ ਆ, ਮੈਂ ਖੁਰਲੀ ਦੇ ਨਾਲ ਇਹ ਖਹਿ ਗਈ, ਦੂਜੀ ਮੈਂ ਨੇ ਧੱਕਾ ਮਾਰਿਆ ਤੇ ਖੁਰਲੀ ਨਾਲ ਖਹਿ ਗਈ, ਜ਼ਖਮ ਹੋ ਗਿਆ। ਹੁਣ ਕੋਈ ਚੱਕਰ ਨਹੀਂ ਕਹਿੰਦਾ,
ਅੱਛਾ ਜੀ, ਠੀਕ ਹੈ ਜੀ,
ਉਹ ਨਹੀਂ ਕੋਈ ਚੱਕਰ, ਪਹਿਲਾਂ ਤੋਂ ਹੀ ਆਏ ਵੱਛੀ ਦੇ ਹੀ ਹੋ ਗਿਆ ਚੱਕਰ।
ਠੀਕ ਹੈ ਜੀ। ਹਾਂਜੀ, ਆਹ ਬਾਈ ਦੀ ਇੱਕ ਨਗ ਵਿਕਾਊ ਸੀ jersey ਵੈੜ, ਤੇ ਬਾਈ ਨਾਲ ਗੱਲਬਾਤ ਕਰ ਲੈ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।